ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੇਰੇ ਹੱਥ ਦੇ ਵਿੱਚ ਇੱਕ ਕਿਤਾਬ ਹੈ, ਪੰਜ-ਆਬ ਦੇ ਸ਼ਾਹ ਅਸਵਾਰ। ਵਰਲਡ ਪੰਜਾਬੀ ਕਾਨਫਰੰਸ ਲਾਹੌਰ ਦੇ ਵਿੱਚ ਅੱਜ ਇਹ ਕਿਤਾਬ ਰਿਲੀਜ਼ ਹੋਈ ਹੈ। ਦੋਵੇਂ ਪੰਜਾਬਾਂ ਨੂੰ ਜੋੜਦੀ ਜਾਂ ਉਹਨਾਂ ਦੇ ਖਿਡਾਰੀਆਂ ਦੀ ਬਾਤ ਪਾਉਂਦੀ ਇਹ ਕਿਤਾਬ ਪਹਿਲੀ ਕਿਤਾਬ ਹੈ ਜਿਹੜੇ ਦੋਨੇ ਪੰਜਾਬਾਂ ਦੇ ਜਿਹੜੇ ਖਿਡਾਰੀ ਹੈਗੇ ਆ, ਉਹਨਾਂ ਬਾਰੇ ਜਾਣਕਾਰੀ ਦਿੰਦੀ ਹੈ ਦੋਨੇ ਭਾਸ਼ਾਵਾਂ 'ਚ, ਪੰਜਾਬੀ ਤੇ ਸ਼ਾਹਮੁਖੀ। ਨਵਦੀਪ ਗਿੱਲ ਦੇ ਹਿੱਸੇ ਸਿਹਰਾ ਆਇਆ ਤੇ ਉਹ ਸਾਡੇ ਨਾਲ ਮੌਜੂਦ ਰਹਿਣਗੇ। ਕਿਵੇਂ ਸੁਪਨਾ ਬੁਣਿਆ, ਕਿਵੇਂ ਪਾਣੀ ਦਿੱਤਾ, ਕਿਵੇਂ ਸਿੰਜਿਆ, ਕਿਵੇਂ ਗੋਡੀ ਕੀਤੀ ਤੇ ਕਿਵੇਂ ਕਹਿੰਦੇ ਨਾ ਫੁਲਕਾਰੀ ਦੀ ਕਢਾਈ ਵਾਂਗ ਪੋਟਿਆਂ ਤੇ ਅਸਰ ਕਿਵੇਂ ਰਿਹਾ ਇਸ ਨੂੰ ਲਿਖਣ ਦਾ, ਕਿਹੜੇ-ਕਿਹੜੇ ਲੋਕਾਂ ਦਾ ਸਹਿਯੋਗ ਰਿਹਾ, ਚੋਣ ਕਿਵੇਂ ਕੀਤੀ, 15-15 ਹੀ ਕਿਉਂ, ਇਹ ਸਾਰੀਆਂ ਗੱਲਾਂ ਕਰਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਹੈ ਨਵਦੀਪ ਜੀ?
ਬਹੁਤ ਵਧੀਆ ਬਾਈ।
ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਕਿ ਪਹਿਲੀ ਕਿਤਾਬ ਤੁਹਾਡੇ ਹਿੱਸੇ ਆਈ ਹੈ ਜਿਹੜੀ ਸਾਂਝੇ ਪੰਜਾਬ ਦੇ ਖਿਡਾਰੀਆਂ ਦੇ ਨਾਂ ਹੈ। ਕੀ ਕੀ ਅਨੁਭਵ ਅੱਜ, ਕੀ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਬੜਾ ਚੰਗਾ ਲੱਗ ਰਿਹਾ ਹੈਗਾ, ਕਿਉਂਕਿ ਸਾਂਝਾ ਪੰਜਾਬ ਦਾ ਖੇਡ ਵਿਰਸਾ ਹੈਗਾ ਕਿਉਂਕਿ 47 ਤੋਂ ਪਹਿਲਾਂ ਪੰਜਾਬ ਇੱਕ ਸੀਗਾ ਤੇ ਖੇਡ ਵਿਰਾਸਤ ਸਾਡੀ ਇੱਕ ਸੀਗੀ।
ਜੀ,
ਗਾਮੇ ਦਾਰੇ ਸਾਡੇ, ਕਿੱਕਰ ਭਲਵਾਨ ਸਾਡੇ ਇੱਕ ਹੁੰਦੇ ਸੀਗੇ ਬਾਕੀ ਉਹ ਖਿਡਾਰੀ ਜਿਨ੍ਹਾਂ ਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ, 47 ਦੀ ਵੰਡ ਹੋ ਗਈ ਤੇ ਇੰਡੀਆ ਤੇ ਪਾਕਿਸਤਾਨ ਦੀਆਂ ਟੀਮਾਂ ਦੇ ਵਿੱਚ ਦੋਨੇ ਪਾਸੇ ਪੰਜਾਬ ਦੇ ਖਿਡਾਰੀਆਂ ਦੀ ਭਰਮਾਰ ਹੁੰਦੀ ਸੀ।
ਜੀ।
ਅਸੀਂ ਅਕਸਰ ਦੇਖਦੇ ਹੁੰਦੇ ਸੀ ਮੈਚ ਦੇ ਵਿੱਚ, ਇੰਡੀਆ ਪਾਕਿਸਤਾਨ ਦੇ ਮੈਚ 'ਚ ਬਹੁਤ ਐਨ ਟੈਂਸ ਬਣਿਆ ਹੁੰਦਾ ਸੀ। ਉਹਦਾ ਕਾਰਨ ਕੀ ਸੀ? ਦੋਨੋਂ ਟੀਮਾਂ 'ਚ ਪੰਜਾਬੀ ਖਿਡਾਰੀ ਜ਼ਿਆਦਾ ਹੁੰਦੇ ਸੀ। ਉਹ ਜਦੋਂ ਮੈਚ 'ਚ ਖੇਡਦੇ ਸੀ ਨਾ ਜੀ, ਉਹਨਾਂ ਦੀ ਬੋਲੀ ਵੀ ਇੱਕ, ਸ਼ਬਦਾਵਲੀ ਵੀ ਇੱਕ।
ਕਿਆ ਬਾਤ ਹੈ।
ਤੇ ਉਸ ਕਰਕੇ ਇਹਦਾ ਸਾਡੀ ਬੜੀ ਪਿਛੋਕੜ ਤਕੜਾ ਸਾਡਾ, ਮਤਲਬ ਕਿ ਪੁਰਾਣੇ, ਤੇ ਇਸ ਕਰਕੇ ਮੇਰਾ ਇਹ ਬਹੁਤ ਟਾਈਮ ਤੋਂ ਮਨ ਸੀ ਦਿਮਾਗ 'ਚ ਵੀ ਦੋਨੇ ਪੰਜਾਬਾਂ ਦੇ ਖਿਡਾਰੀਆਂ ਦੀ ਕਿਤਾਬ ਲਿਖੀ ਜਾਵੇ, ਜਿਹਨਾਂ ਦੋਨੇ ਪੰਜਾਬਾਂ ਦਾ ਨਾਂ ਰੌਸ਼ਨ ਕੀਤਾ, ਮਤਲਬ ਕਿ ਸਾਂਝਾ ਪੰਜਾਬ ਦਾ ਵਿਰਸਾ।
ਜਦੋਂ ਬੀ ਬੋ ਲੈਂਦਾ ਬੰਦਾ ਵੀ ਆਹ ਕੰਮ ਕਰਨਾ ਹੈ, ਚੋਣ ਕਿਵੇਂ ਕੀਤੀ? ਕਿਉਂਕਿ ਖਿਡਾਰੀਆਂ ਦਾ ਜਿਹੜਾ ਇਤਿਹਾਸ ਕਾਫੀ ਵੱਡਾ ਹੈ, ਚੁਣਨਾ, ਫਿਰ ਉਹ ਲੜੀ ਨੂੰ ਜੋੜਦੇ ਰਹਿਣਾ, ਇਹ ਸਾਰਾ ਕੁਝ ਕਿਵੇਂ ਰਿਹਾ?
ਤੁਸੀਂ ਬਹੁਤ ਸੋਹਣੀ ਗੱਲ ਕੀਤੀ ਚੋਣ ਦੀ, ਕਿਉਂਕਿ ਹਰੇਕ ਬੰਦਾ ਕਈ ਵਾਰ ਪੁੱਛਦਾ ਗਾ ਕਿਤਾਬ ਦੇ ਕੋਈ। ਪਹਿਲੀ ਮੇਰੀ ਕਿਤਾਬ ਜਿਹੜੀ ਆਈ ਆ ਚੜ੍ਹਦੇ ਤੇ ਲਹਿੰਦੇ ਪੰਜਾਬ ਦੀ, ਮਤਲਬ ਕਿ ਉਹ ਮੇਰੀ 14ਵੀਂ ਕਿਤਾਬ ਆ, ਪਰ ਇਹ ਮੇਰੀ ਇਹ ਸਾਂਝੇ ਪੰਜਾਬ ਤੇ ਪਹਿਲੀ ਕਿਤਾਬ।
ਇਹ 14ਵੀਂ ਦਾ ਚੰਦ ਬਣ ਜਾਣਾ।
ਹਾਂ, 14ਵੀਂ ਦੇ ਚੰਦ ਕਹਿ ਲਓ ਤੁਸੀਂ। ਤੇ ਇਹਦੇ ਵਿੱਚ ਮੈਂ ਪੰਜ ਆਬ ਦੇ ਸ਼ਾਹ ਅਸਵਾਰ ਨਾਮ ਰੱਖਿਆ। 15 ਖਿਡਾਰੀ ਚੜ੍ਹਦੇ ਪੰਜਾਬ ਦੇ, 15 ਲਹਿੰਦੇ ਪੰਜਾਬ ਦੇ।
ਹਾਂਜੀ।
ਤੇ ਲਿਸਟ ਬਹੁਤ ਲੰਬੀ ਆ, ਤੁਸੀਂ ਇੱਕ ਕਿਤਾਬ 'ਚ ਸਮੇਟ ਨਹੀਂ ਸਕਦੇ। ਪਹਿਲੀ ਗੱਲ ਤਾਂ ਮੈਂ ਕੁਛ ਕੁ ਜਿਹੜੇ ਮੈਂ ਪਾਠਕਾਂ ਨੂੰ, ਸਰੋਤਿਆਂ ਨੂੰ ਦੱਸਣਾ ਚਾਹੂੰਗਾ ਵੀ ਕਿਸੇ ਖਿਡਾਰੀ ਦਾ ਨਾਮ ਮਿਸ ਦੇਖ ਕੇ ਉਹ ਐ ਨਾ ਸੋਚਣ ਵੀ ਖਿਡਾਰੀ ਮਿਸ ਕਿਉਂ ਹੋ ਗਿਆ। ਇਹ ਘੱਟੋ ਘੱਟ ਮੇਰਾ ਟਾਰਗੇਟ 100 ਖਿਡਾਰੀਆਂ ਦਾ, 50 ਚੜ੍ਹਦੇ ਤੇ 50 ਲਹਿੰਦੇ ਦੇ।
ਕਿਆ ਬਾਤ।
ਉਸ ਤੋਂ ਬਾਅਦ ਮੈਂ ਘੱਟੋ ਘੱਟ 20 ਜਾਂ 25 ਖਿਡਾਰੀ ਲੈਣੇ ਜਿਹੜੇ ਪੰਜਾਬ, ਇੰਡੀਆ ਤੇ ਪਾਕਿਸਤਾਨ ਤੋਂ ਬਾਹਰ ਵੀ ਖੇਡੇ ਨੇ। ਢੇਸੀ, ਕੂਨਰ, ਮਤਲਬ ਕਿ ਸਾਡੇ ਚੀਮਾ, ਜਿਹੜੇ ਕੋਈ ਕੀਨੀਆ ਵੱਲੋਂ ਖੇਡਿਆ, ਕੋਈ ਕੈਨੇਡਾ ਵੱਲੋਂ ਖੇਡਿਆ, ਕੋਈ ਇੰਗਲੈਂਡ ਵੱਲੋਂ ਖੇਡਿਆ, ਕੋਈ ਅਮਰੀਕਾ ਵੱਲੋਂ ਖੇਡਿਆ, ਜਿਹਨੇ ਉੱਥੋਂ ਮੈਡਲ ਜਿੱਤੇ ਆ। ਇਸ ਕਰਕੇ ਮੈਂ 125 ਖਿਡਾਰੀਆਂ ਦਾ ਮੇਰਾ ਟਾਰਗੇਟ ਆ।
ਯਾਨੀ ਉਡੀਕਣਾ ਚਾਹੀਦਾ ਹੈ।
ਇਹ ਹਾਂ, ਪਰ ਮੈਂ ਜਿਹੜੀ ਇਸ ਕ੍ਰਾਈਟੇਰੀਆ ਦੀ ਗੱਲ ਕਰਦਾ, ਪਹਿਲੀ ਗੱਲ ਤਾਂ ਜੀ ਜਿਨ੍ਹਾਂ ਨੇ ਪੰਜਾਬ ਦਾ ਨਾਂ ਰੌਸ਼ਨ ਕੀਤਾ, ਅਚੀਵਮੈਂਟ ਜਿਨ੍ਹਾਂ ਦੀ ਵੱਡੀ ਆ, ਉਹਨਾਂ ਨੇ ਇੰਡੀਆ ਦਾ ਨਾਂ ਰੌਸ਼ਨ ਕੀਤਾ ਚੜ੍ਹਦੇ ਪੰਜਾਬ ਨੇ, ਲਹਿੰਦੇ ਪੰਜਾਬ ਵਾਲੇ ਜਿਨ੍ਹਾਂ ਨੇ ਪਾਕਿਸਤਾਨ ਦਾ ਨਾਂ ਰੌਸ਼ਨ ਕੀਤਾ, ਜਿਨ੍ਹਾਂ ਦੀ ਇੰਟਰਨੈਸ਼ਨਲ ਅਚੀਵਮੈਂਟਸ ਨੇ। ਫਿਰ ਕੁਝ ਖਿਡਾਰੀ ਉਹ ਨੇ ਜਿਨ੍ਹਾਂ ਨੇ ਪਹਿਲ ਕੀਤੀ, ਮੋਢੀ ਬਣੇ ਕਿਸੇ ਨਾ ਕਿਸੇ ਫੀਲਡ 'ਚ, ਮੈਂ ਉਹ ਲਿਆ। ਤੀਜਾ ਮੈਂ ਇਹਦੇ ਵਿੱਚ ਕ੍ਰਾਈਟੇਰੀਆ ਰੱਖਣ ਲੱਗੇ, ਕਿਉਂਕਿ ਇੱਕ ਦਾਇਰਾ ਹੁੰਦਾ ਪਾਠਕਾਂ ਦਾ, ਸਰੋਤਿਆਂ ਦਾ, ਹਰ ਖੇਡ ਨੂੰ ਪਿਆਰ ਕਰਦੇ ਆ। ਮੈਂ ਕੋਸ਼ਿਸ਼ ਕੀਤੀ ਹੈ ਫੁੱਲਾਂ ਦਾ ਗੁਲਦਸਤਾ ਹੋਵੇ 'ਚ ਹਰ ਫੁੱਲ ਲਿਆ ਜਾਵੇ। ਇਹਦੇ ਵਿੱਚ ਕ੍ਰਿਕਟਰ ਵੀ ਹੋਣ, ਭਲਵਾਨ ਵੀ ਹੋਣ, ਐਥਲੀਟ ਵੀ ਹੋਣ, ਹਾਕੀ ਵਾਲੇ ਵੀ ਹੋਣ, ਇਹ 'ਚ ਟੈਨਿਸ ਪਲੇਅਰ ਵੀ ਹੋਣ, ਰੈਸਲਰ ਵੀ ਹੋਣ, ਸ਼ੂਟਿੰਗ ਪਲੇਅਰ ਵੀ ਹੋਣ, ਮਤਲਬ ਕਿ ਇਸ ਤੋਂ ਇਲਾਵਾ ਫੁੱਟਬਾਲਰ ਵੀ ਹੋਣ।
ਜੀ।
ਤਾਂ ਮੈਂ ਕਈ ਗੇਮਾਂ ਇਹ 'ਚ ਸ਼ਾਮਲ ਕਰਨ ਦੀ ਕੋਸ਼ਿਸ਼ ਕੀਤੀ। ਫਿਰ ਕਿਉਂਕਿ ਮੈਨੂੰ ਲਹਿੰਦੇ ਪੰਜਾਬ ਦੀ ਦਿੱਕਤ ਆ ਰਹੀ ਸੀ, ਹੁਣ ਤਾਂ ਮੈਂ ਲਾਹੌਰ ਦੇ ਵਿੱਚ ਇਹਨਾਂ ਖਿਡਾਰੀਆਂ ਨੂੰ ਮਿਲੂੰਗਾ ਤੇ ਮੈਨੂੰ ਮੈਟਰ ਮਿਲ ਜਾਏਗਾ, ਪਰ ਮੈਨੂੰ ਪਾਕਿਸਤਾਨ ਦੇ ਖਿਡਾਰੀਆਂ ਦੇ ਮੈਟਰ ਦੀ ਪ੍ਰੋਬਲਮ ਆ ਰਹੀ ਸੀ, ਖਾਸ ਕਰਕੇ ਵਿਮਨ ਪਲੇਅਰਸ ਬਾਰੇ।
ਜੀ।
ਪਾਕਿਸਤਾਨ ਦੀ 15 ਪਲੇਅਰਾਂ 'ਚ ਇੱਕੋ ਕੁੜੀ ਸ਼ਾਮਲ ਆ, ਊਸ਼ਨਾ ਸੁਹੇਲ, ਕਿਉਂਕਿ ਮੈਨੂੰ ਐਸੀ ਕੁੜੀਆਂ ਨੂੰ ਜ਼ਰੂਰ ਸ਼ਾਮਲ ਕੀਤਾ ਜਾਵੇ। ਪਰ ਚੜ੍ਹਦੇ ਪੰਜਾਬ ਦੀ ਖੁਸ਼ਕਿਸਮਤੀ ਆ ਵੀ ਸਾਡੇ ਬਹੁਤ ਕੁੜੀਆਂ ਨੇ ਨਾਮ ਰੌਸ਼ਨ ਕੀਤਾ ਤੇ ਇਹਦੇ ਵਿੱਚ ਮੈਂ ਹਾਕੀ ਖਿਡਾਰਨ ਰੂਪਾ ਸੈਣੀ, ਸ਼ੂਟਰ ਅਵਨੀਤ ਸਿੱਧੂ ਤੇ ਇਸ ਤੋਂ ਇਲਾਵਾ ਮੈਂ ਮਨਜੀਤ ਕੌਰ ਐਥਲੀਟ ਨੂੰ ਸ਼ਾਮਲ ਕੀਤਾ। ਫਿਰ ਮੈਂ ਇੱਕ ਖਿਆਲ ਰੱਖਿਆ, ਕਿਉਂਕਿ ਇਹਦਾ ਸਰੋਤਾ ਵਰਗ ਹਰ ਕੋਈ ਹੁੰਦਾ 80 ਸਾਲ ਦਾ ਬਜ਼ੁਰਗ ਵੀ ਹੋਊਗਾ, 18 ਸਾਲ ਦਾ ਵੀ ਹੋਊਗਾ, ਤੇ ਮੈਨੂੰ ਇਹ ਸੀ ਵੀ ਸਿਰਫ ਪੁਰਾਣੇ ਖਿਡਾਰੀ ਨਾ ਲਏ ਜਾਣ, ਇਸ ਕਿਤਾਬ ਦੇ ਵਿੱਚ ਨਵਾਂ ਵੀ ਲਿਆ ਜਾਵੇ, ਪੁਰਾਣਾ ਵੀ ਲਿਆ ਜਾਵੇ।
ਜੀ।
ਜੇ ਹਾਕੀ ਦਾ ਬਲਵੀਰ ਸੀਨੀਅਰ ਲਿਆ ਤਾਂ ਹਾਕੀ ਦਾ ਹਰਮਨਪ੍ਰੀਤ ਵੀ ਲਿਆ ਮੈਂ।
ਕਿਆ ਬਾਤ ਹੈ, ਨਵੇਂ ਪੁਰਾਣੇ ਨੂੰ ਜੋੜਿਆ,
ਨਵੇਂ ਪੁਰਾਣੇ ਮਿਕਸ ਕਰਨ ਦੀ ਕੋਸ਼ਿਸ਼ ਕੀਤੀ। ਯੁਵਰਾਜ ਸਿੰਘ ਕ੍ਰਿਕਟਰ ਨਵਾਂ ਲਿਆ ਜਦੋਂ ਮੈਂ, ਕਰਤਾਰ ਸਿੰਘ ਵਿਚਕਾਰਲੇ ਦੌਰ ਦਾ ਖਿਡਾਰੀ ਆ, ਇਸ ਕਰਕੇ ਇਹ ਵੀ ਕੋਸ਼ਿਸ਼ ਕੀਤੀ। ਕੁਝ ਸਾਡੇ ਖਿਡਾਰੀ ਜਿਹੜੇ ਮਿੱਥ ਬਣ ਗਏ, ਮੈਨੂੰ ਕਈ ਕਹਿਣਗੇ ਵੀ ਜੇ ਮੈਡਲ ਦੀ ਗੱਲ ਕੀਤੀ ਜਾਵੇ, ਹੁਣ ਗਾਮਾ, ਦਾਰਾ, ਕਿੱਕਰ, ਇਹਨਾਂ ਨੇ ਕੋਈ ਮੈਡਲ ਨਹੀਂ ਜਿੱਤੇ ਇਨ ਦਾ ਸੈਂਸ ਵੀ ਕਾਮਨਵੈਲਥ, ਏਸ਼ੀਅਨ, ਓਲੰਪਿਕ, ਪਰ ਇਹ ਸਾਡੀ ਤਾਕਤ ਦਾ ਪ੍ਰਤੀਕ ਆ ਪੰਜਾਬੀਆਂ ਦੇ, ਦਾਰਾ, ਗਾਮਾ, ਕਿੱਕਰ। ਇਹਦੇ ਵਿੱਚ ਮੈਂ ਗਾਮਾ ਲਿਆ ਪਾਕਿਸਤਾਨ ਦਾ, ਲਹਿੰਦੇ ਪੰਜਾਬ ਦਾ, ਚੜ੍ਹਦੇ ਪੰਜਾਬ ਦਾ, ਇੰਡੀਆ ਦਾ ਮੈਂ ਦਾਰਾ ਸਿੰਘ ਲਿਆ ਭਲਵਾਨ। ਤੇ ਇਸ ਕਰਕੇ ਮੈਂ ਉਹ ਵੀ, ਕਿਉਂਕਿ ਜੇ ਦਾਰੇ ਗਾਮੇ ਬਿਨਾਂ ਮੈਨੂੰ ਲੱਗਦਾ ਸਾਂਝੇ ਪੰਜਾਬ ਦੀ ਗੱਲ ਕਰਨੀ ਅਧੂਰੀ ਆ, ਕਿਉਂਕਿ ਗਾਮਾ ਤਾਂ ਉਹ ਸੀ ਜਿਹੜਾ ਜੰਮਿਆ ਇੰਡੀਆ ਦੇ ਵਿੱਚ, ਪਟਿਆਲੇ ਜੰਮਿਆ ਪਲਿਆ, ਉਦੋਂ ਬਾਅਦ ਲਾਹੌਰ ਸ਼ਿਫਟ ਹੋ ਗਿਆ ਪਾਰਟੀਸ਼ਨ ਤੋਂ ਬਾਅਦ। ਤੇ ਫਜ਼ਲ ਮਹਿਮੂਦ ਦਾ ਕ੍ਰਿਕਟਰ, ਉਹ ਜੰਮਿਆ ਇੱਧਰ ਇੰਡੀਆ 'ਚ, ਇੰਡੀਆ ਵੱਲੋਂ ਖੇਡਣ ਲੱਗ ਗਿਆ ਸੀ, ਪਾਰਟੀਸ਼ਨ ਹੋ ਗਈ, ਉੱਧਰ ਸ਼ਿਫਟ ਹੋ ਗਿਆ। ਇਸ ਕਰਕੇ ਹਰ ਰੇਂਜ ਲੈਣ ਦੀ ਕੋਸ਼ਿਸ਼ ਕੀਤੀ ਆ, ਹਰ ਗੇਮ ਲੈਣ ਦੀ ਕੋਸ਼ਿਸ਼ ਕੀਤੀ ਆ, ਮੇਲ ਫੀਮੇਲ ਵੀ ਲੈਣ ਦੀ ਕੋਸ਼ਿਸ਼ ਕੀਤੀ ਆ, ਵੱਡੀ ਉਮਰ ਤੇ ਛੋਟੀ ਉਮਰ ਵੀ ਸ਼ਾਮਲ ਕੀਤੀ।
ਇਹ ਸ਼ਾਹਮੁਖੀ ਚ ਲਿਖਣ ਦਾ ਸਬੱਬ ਜਾਂ ਸੋਚ, ਸੁਪਨਾ ਕਿਵੇਂ ਸੀ?
ਦੇਖੋ ਜੀ, ਮੈਨੂੰ ਇੱਕ ਬੜਾ ਇੰਟਰਸਟਿੰਗ ਗੱਲ ਆ, ਜਦੋਂ ਮੈਂ ਇਹਨਾਂ ਬਾਰੇ ਪਹਿਲਾਂ ਆਰਟੀਕਲ ਲਿਖਣੇ ਸ਼ੁਰੂ ਕੀਤੇ ਤਾਂ ਇੱਕ ਮੈਂ ਅਮਰੀਕਾ ਦੇ ਪੰਜਾਬੀ ਪ੍ਰਵਾਸ ਅਖਬਾਰ 'ਚ ਆਰਟੀਕਲ ਲਿਖਿਆ, ਇਹ ਮੈਂ ਅਬਦੁਲ ਖਾਲਕ ਤੇ ਲਿਖਿਆ।
ਅੱਛਾ ਜੀ।
ਅਬਦੁਲ ਖਾਲਕ ਜਿਹੜਾ ਮਿਲਖਾ ਸਿੰਘ ਦਾ ਸਮਕਾਲੀ ਸੀ ਜਿਹੜੀ ਉਹ ਬਾਗ ਮਿਲਖਾ ਦੇ ਵਿੱਚ ਰੇਸ ਦਿਖਾਉਂਦੇ ਆ, ਅਬਦੁਲ ਖਾਲਕ ਨਾਲ ਰੇਸ ਹੁੰਦੀ ਆ।
ਜੀ।
ਤੇ ਅਬਦੁਲ ਖਾਲਕ ਦੇ ਬੇਟਾ ਉੱਥੇ ਉਹਨਾਂ ਦਾ ਹੈਗਾ, ਉੱਥੇ ਨੈਸ਼ਨਲ ਕੋਚ ਰਿਟਾਇਰਡ ਆ ਪਾਕਿਸਤਾਨ ਦਾ, ਖਾਲਕ ਸਾਹਿਬ।
ਜੀ।
ਤੇ ਉਹਨਾਂ ਨਾਲ ਜੋ ਗੱਲ ਹੋਈ ਤਾਂ ਮੈਂ ਜੋ ਆਰਟੀਕਲ ਛਪਿਆ ਪੰਜਾਬੀ ਦਾ ਗੁਰਮੁਖੀ 'ਚ, ਤਾਂ ਉਹ ਕਹਿੰਦੇ ਭਾਈ ਜਾਨ ਇਹਨੂੰ ਅਸੀਂ ਪੜ੍ਹ ਤਾਂ ਸਕਦੇ ਨਹੀਂ, ਇਹਨੂੰ ਸਾਡੀ ਲੈਂਗੁਏਜ 'ਚ ਮਿਲ ਸਕਦਾ? ਤਾਂ ਮੇਰੇ ਮਨ 'ਚ ਹੋਇਆ ਵੀ ਜਿਨ੍ਹਾਂ ਵਾਸਤੇ ਲਿਖ ਰਹੇ ਆ ਨਾ ਤਾਂ ਉਹ ਪੜ੍ਹ ਸਕਦੇ ਆ, ਜਿਹੜੇ ਉਹਨਾਂ ਦੇ ਉੱਧਰ ਚਾਹਣ ਵਾਲੇ ਉਹ ਨਹੀਂ ਪੜ੍ਹ ਸਕਦੇ।
ਚੜ੍ਹਦੇ ਪੰਜਾਬ ਦੇ ਪੰਜਾਬੀ ਪੜ੍ਹ ਲੈਣਗੇ, ਲਹਿੰਦੇ ਪੰਜਾਬ ਦੇ ਕਿਵੇਂ ਪੜ੍ਹਨਗੇ? ਤਾਂ ਸੱਚ ਜਾਣਿਓ, ਲਾਹੌਰ ਦੀ ਵਰਲਡ ਪੰਜਾਬੀ ਕਾਨਫਰੰਸ 'ਚ ਆਉਣ ਦਾ ਸਬੱਬ ਵੀ ਇਸੇ ਕਰਕੇ ਮੇਰਾ ਬਣਿਆ। ਉਹ ਜਦੋਂ ਮੈਨੂੰ ਗੁਰਭਜਨ ਗਿੱਲ ਸਿੰਘ ਦੱਸਿਆ, ਪ੍ਰੋਫੈਸਰ ਗੁਰਭਜਨ ਸਿੰਘ ਗਿੱਲ ਜੀ ਨੇ, ਸਹਿਜਪ੍ਰੀਤ ਮੰਗੜ ਜੀ ਨੇ ਵੀ ਕਾਨਫਰੰਸ ਹੋਣੀ ਆ, ਤੇ ਮੈਨੂੰ ਇਹ ਸੀ ਵੀ ਇਹ ਕਿਤਾਬ ਉੱਥੇ ਰਿਲੀਜ਼ ਕੀਤੀ ਜਾਵੇ। ਫਿਰ ਗਿੱਲ ਸਾਹਿਬ ਨੇ ਬੜਾ ਸੋਹਣਾ ਮੈਨੂੰ, ਮੁਹੰਮਦ ਆਸਫ ਰਜ਼ਾ ਜੀ ਨੇ ਲਾਹੌਰ ਤੋਂ, ਉਹਨਾਂ ਨੇ ਟਰਾਂਸਲੇਟ ਕੀਤੀ ਉਹਨਾਂ ਨੂੰ ਸ਼ਾਹਮੁਖੀ ਦੇ ਵਿੱਚ। ਟਰਾਂਸਲੇਟ ਕਰਕੇ ਫਿਰ ਉਹਨਾਂ ਨੇ ਉੱਥੇ ਸਾਂਝਾ ਵਿਰਸਾ ਪਬਲਿਸ਼ਿੰਗ ਤੇ ਕਿਤਾਬ ਛਾਪੀ। ਯੂਨੀਸਟਾਰ ਲੋਕਗੀਤ ਪ੍ਰਕਾਸ਼ਨ ਨੇ ਗੁਰਮੁਖੀ ਦੀ ਕਿਤਾਬ ਛਾਪੀ ਆ ਤੇ ਸ਼ਾਹਮੁਖੀ ਦੇ ਵਿੱਚ ਲਾਹੌਰ ਤੋਂ ਕਿਤਾਬ ਛਪੀ ਆ, ਉਹਨਾਂ ਨੇ ਟਰਾਂਸਲੇਟ ਕੀਤੀ ਆ। ਹੁਣ ਇਹ 30 ਖਿਡਾਰੀ ਨੇ, ਹੁਣ ਲਹਿੰਦੇ ਪੰਜਾਬ ਵਾਲੇ ਵੀ 30 ਨੂੰ ਪੜ੍ਹ ਸਕਣਗੇ, ਚੜ੍ਹਦੇ ਪੰਜਾਬ ਵਾਲੇ ਵੀ 30 ਨੂੰ। ਜੇ ਨਕਸ਼ਾ ਵੀ ਸਾਂਝਾ ਲਿਆ ਕਿਤਾਬ ਦੇ ਵਿੱਚ ਮੈਂ ਦੋਨਾਂ ਪੰਜਾਬਾਂ ਦਾ, ਤੇ ਖਿਡਾਰੀ ਵੀ ਸਾਂਝੇ ਲਏ ਨੇ, ਤੇ ਲੈਂਗੁਏਜ ਵੀ ਸਾਂਝੀ ਹੋਣੀ ਚਾਹੀਦੀ ਆ।
ਕਿਆ ਬਾਤ। ਕਿਆ ਬਾਤ ਹੈ। ਕਿਆ ਬਾਤ ਹੈ।
ਤੇ ਪੰਜਾਬੀ।
ਕੁਝ ਨਾਂ ਦੱਸਣੇ ਚਾਹੋਗੇ?
ਬਿਲਕੁਲ ਜੀ, ਮੈਂ ਪਹਿਲਾਂ ਤਾਂ ਲਹਿੰਦੇ ਪੰਜਾਬ ਦੀ ਗੱਲ ਕਰੂੰਗਾ। ਲਹਿੰਦੇ ਪੰਜਾਬ ਦੇ ਸਭ ਤੋਂ ਪਹਿਲਾਂ ਜੇ ਹਾਕੀ ਦੀ ਗੱਲ ਕੀਤੀ ਜਾਵੇ, ਚੌਧਰੀ ਗੁਲਾਮ ਰਸੂਲ, ਜਿਨ੍ਹਾਂ ਨੇ 1956 ਦੇ ਵਿੱਚ, 1960 ਦੇ ਵਿੱਚ ਓਲੰਪਿਕ 'ਚ ਮੈਡਲ ਜਿੱਤੇ, ਗੋਲਡ, ਸਿਲਵਰ। ਬਾਕੀ ਉਸ ਤੋਂ ਬਾਅਦ ਉਹਨਾਂ ਦੀ ਪਾਕਿਸਤਾਨ ਦੀ ਹਾਕੀ ਦਾ ਸਭ ਤੋਂ ਵੱਡਾ ਨਾਮ ਹੋਇਆ ਸਮੀਉੱਲਾ ਸ਼ਾਹਬਾਜ਼ ਸੀਨੀਅਰ, ਬਾਕੀ ਉਹਨਾਂ ਨੂੰ ਅਖਤਰ ਰਸੂਲ ਬਹੁਤ ਵੱਡੇ ਨਾਮ ਆ, ਤੇ ਉਹਨਾਂ ਨੂੰ ਸ਼ਾਮਲ ਕੀਤਾ। ਹਾਕੀ ਦੇ ਵਿੱਚ ਇਹ ਚਾਰ ਖਿਡਾਰੀ ਨੇ। ਕ੍ਰਿਕਟ ਦੇ ਵਿੱਚ ਫਜ਼ਲ ਮਹਿਮੂਦ, ਉਹਨਾਂ ਦਾ ਪਹਿਲਾ ਫਾਸਟ ਬਾਲਰ, ਫਿਰ ਵਸੀਮ ਅਕਰਮ, ਵਕਾਰ ਯੂਨਿਸ, ਬਾਬਰ ਆਜ਼ਮ।
ਆਪਾਂ ਦੇਖਦੇ ਰਹੇ ਹਾਂ ਟੈਸਟ ਮੈਚਾਂ 'ਚ ਯਾਰਕਰ ਮਾਰਦਾ ਹੁੰਦਾ ਸੀ ਵਕਾਰ ਯੂਨਿਸ।
ਇੰਜ਼ਮਾਮੁਲ ਹੱਕ, ਮੈਂ ਯਾਰਕਰ ਕਿੰਗ ਹੀ ਲਿਖਿਆ ਉਹਨੂੰ, ਵਕਾਰ ਯੂਨਿਸ ਨੂੰ, ਰਿਵਰਸ ਸਵਿੰਗ ਫਲਿੱਕ ਦੇ, ਮਤਲਬ ਕਿ ਰਿਵਰਸ ਸਵਿੰਗ ਦੇ ਜਾਦੂਗਰ, ਮਤਲਬ ਯਾਰਕਰ ਕਿੰਗ।
ਹਾਂਜੀ।
ਤੇ ਉਸ ਤੋਂ ਇਲਾਵਾ ਬਾਬਰ ਆਜ਼ਮ, ਇੰਜ਼ਮਾਮੁਲ ਹੱਕ ਲਿਆ। ਤੇ ਫਿਰ ਐਥਲੈਟਿਕ ਦੇ ਵਿੱਚ ਮੈਂ ਗੁਲਾਮ ਰਜ਼ੀਕ ਲਿਆ। ਉਸ ਤੋਂ ਇਲਾਵਾ ਮੈਂ ਅਬਦੁਲ ਖਾਲਕ ਦੀ ਗੱਲ ਕੀਤੀ ਆ। ਅਬਦੁਲ ਖਾਲਕ ਮਿਲਖਾ ਸਿੰਘ ਦਾ ਸਮਕਾਲੀ, ਗੁਲਾਮ ਰਜ਼ੀਕ ਗੁਰਬਚਨ ਸਿੰਘ ਰੰਧਾਵੇ ਦਾ ਸਮਕਾਲੀ, ਉਹਨੂੰ ਮੈਂ ਉੱਡਣਾ ਬਾਜ਼ ਲਿਖਿਆ ਪਾਕਿਸਤਾਨ ਦਾ। ਫਿਰ ਅਰਸ਼ਦ ਨਦੀਮ ਲਿਆ, ਜਿਹਨੇ ਹਾਲ ਹੀ ਦੇ ਵਿੱਚ ਮੈਡਲ ਜਿੱਤਿਆ ਇਹ ਓਲੰਪਿਕ ਦੇ ਵਿੱਚ ਜੈਵਲਿਨ 'ਚ। ਟੈਨਿਸ ਪਲੇਅਰ ਊਸ਼ਨਾ ਸੁਹੇਲ ਲਈ ਆ।
ਜੀ।
ਗਾਮਾ ਭਲਵਾਨ ਨੂੰ ਲਿਆ ਗਾ, ਜਿਹੜੇ ਉਹਨਾਂ ਦੇ, ਇਸ ਕਰਕੇ ਇਹ ਉਹ ਖਿਡਾਰੀ ਨੇ ਜਿਹੜੇ ਪਾਕਿਸਤਾਨ ਦੇ।
ਆਪਣੇ ਵਾਲੇ ਪਾਸੇ?
ਚੜ੍ਹਦੇ ਪੰਜਾਬ ਦੇ ਵਿੱਚੋਂ ਹਾਕੀ ਦੇ ਵਿੱਚ ਬਲਵੀਰ ਸੀਨੀਅਰ ਬਹੁਤ ਵੱਡਾ ਨਾਮ।
ਹਾਂਜੀ।
ਫਿਰ ਪ੍ਰਿਥੀਪਾਲ ਸਿੰਘ ਬਹੁਤ ਵੱਡਾ, ਨਨਕਾਣਾ ਸਾਹਿਬ ਦਾ ਜੰਮਪਲ ਦੇਖੋ।
ਕਿਆ ਬਾਤ ਹੈ।
ਮਤਲਬ ਕਿ ਨਨਕਾਣਾ, ਉਹਨੂੰ ਗੁਰੂ ਨਾਨਕ ਦਾ ਗਰਾਈਂ ਲਿਖਿਆ ਸੀਗਾ।
ਓਹੋ।
ਗੁਰੂ ਨਾਨਕ ਦਾ ਗਰਾਈਂ ਪ੍ਰਿੰਸੀਪਲ ਸਰਵਨ ਸਿੰਘ ਜੀ ਨੇ। ਤੇ ਫਿਰ ਉਸ ਤੋਂ ਇਲਾਵਾ ਅਜੀਤਪਾਲ ਸਿੰਘ ਨੂੰ ਲਿਆ, ਵਰਲਡ ਕੱਪ ਕੈਪਟਨ ਜਿਹੜੇ, ਹਰਮਨਪ੍ਰੀਤ ਨੂੰ ਲਿਆ, ਰੂਪਾ ਸੈਣੀ ਨੂੰ ਲਿਆ। ਐਥਲੈਟਿਕ 'ਚ ਮਿਲਖਾ ਸਿੰਘ ਨੂੰ ਲਿਆ, ਗੁਰਬਚਨ ਰੰਧਾਵਾ ਨੂੰ ਲਿਆ। ਮਿਲਖਾ ਸਿੰਘ ਦਾ ਬਰਥ ਵੀ ਤੇ ਮਹਿੰਦਰ ਗਿੱਲ ਦਾ ਬਰਥ ਵੀ ਪਾਕਿਸਤਾਨ ਦਾ, ਉਧਰੋਂ ਪਾਰਟੀਸ਼ਨ ਤੋਂ ਆਏ ਸੀ। ਫਿਰ ਮਨਜੀਤ ਕੌਰ ਨੂੰ ਲਿਆ ਦੇ ਵਿੱਚ ਮੈਂ ਐਥਲੈਟਿਕ ਦੇ ਵਿੱਚ। ਫਿਰ ਜਰਨੈਲ ਸਿੰਘ ਫੁੱਟਬਾਲਰ, ਉਹ ਵੀ ਕਿਸ ਤਰ੍ਹਾਂ ਉਧਰੋਂ 47 ਤੋਂ ਆਇਆ ਸੀਗਾ ਫੁੱਟਬਾਲਰ, ਬਹੁਤ ਵੱਡਾ ਨਾਮ। ਕਰਤਾਰ ਸਿੰਘ ਭਲਵਾਨ, ਦਾਰਾ ਸਿੰਘ ਭਲਵਾਨ ਨੂੰ ਲਿਆ। ਫਿਰ ਮੈਂ ਸਭ ਤੋਂ ਵੱਡੀ ਗੱਲ ਯੁਵਰਾਜ ਸਿੰਘ ਕ੍ਰਿਕਟਰ ਨੂੰ ਲਿਆ ਗਾ, ਬਹੁਤ ਵੱਡਾ ਨਾਮ ਆ ਕ੍ਰਿਕਟਰ। ਇਹ ਉਹ 30 ਖਿਡਾਰੀ ਨੇ ਜਿਹੜੇ ਪਹਿਲੇ ਪੰਜਾਬ ਦੇ ਸ਼ਾਹ ਸਵਾਰ ਦੀ ਪਹਿਲੀ ਕਿਸ਼ਤ 'ਚ ਮੈਂ 30 ਨੂੰ ਸ਼ਾਮਲ ਕੀਤਾ। ਫਿਰ ਆਪਣੇ ਸ਼ੂਟਿੰਗ ਦੇ ਵਿੱਚ ਸਭ ਤੋਂ ਵੱਡੀ ਗੱਲ ਆ ਅਵਨੀਤ ਕੌਰ ਸਿੱਧੂ ਤੇ ਅਭਿਨਵ ਬਿੰਦਰਾ। ਅਭਿਨਵ ਬਿੰਦਰਾ ਇੰਡੀਆ ਦਾ ਪਹਿਲਾ ਓਲੰਪਿਕ ਗੋਲਡ ਮੈਡਲਿਸਟ ਇੰਡੀਵਿਜੂਅਲ, ਅਵਨੀਤ ਪੰਜਾਬ ਦੀ ਪਹਿਲੀ ਓਲੰਪੀਅਨ, ਪਹਿਲੀ ਏਸ਼ੀਅਨ ਮੈਡਲਿਸਟ, ਪਹਿਲੀ ਕਾਮਨਵੈਲਥ ਮੈਡਲਿਸਟ, ਪਹਿਲੀ ਅਰਜੁਨ ਅਵਾਰਡੀ।
ਕਿਆ ਬਾਤ।
ਇਸ ਕਰਕੇ ਮੈਂ ਕੋਸ਼ਿਸ਼ ਰਹੀ ਹੈ ਮੇਰੀ ਵੀ ਹਰ ਖਿਡਾਰੀ ਦੀ ਨਿਵੇਕਲੀ ਅਚੀਵਮੈਂਟ ਹੋਵੇ ਤੇ ਅਗਲੇ ਪਾਰਟਸ 'ਚ ਬਹੁਤ ਖਿਡਾਰੀ ਆਉਣਗੇ। ਮਤਲਬ ਕਿ ਮੈਂ ਸਰੋਤਿਆਂ ਨਾਲ ਹੁਣੀ ਗੱਲ ਕਰਨੀ ਸਾਂਝਾ ਹੋਊਂਗਾ, ਕਈਆਂ ਅੱਜ ਕੱਲ੍ਹ ਕਮੈਂਟ ਆਉਣ ਲੱਗ ਜਾਂਦੇ ਆ। ਤੇ ਜੇ ਗੱਲ ਕੀਤੀ ਜਾਵੇ ਤਾਂ ਐਥਲੈਟਿਕ ਦੇ ਵਿੱਚ ਸਾਡੇ ਬਹੁਤ ਪ੍ਰਦੁਮਨ ਸਿੰਘ ਪਿਆ ਗਾ, ਅਗਲੀ ਕਿਸ਼ਤ 'ਚ ਪ੍ਰਦੁਮਨ ਸਿੰਘ ਦੇ ਲਿਖ ਹਾਂ, ਗੁਆਂਢੀ ਬਿਲਕੁਲ, ਭਗਤ ਵਾਲਾ ਜੀ।
ਆਪਣਾ ਗੁਆਂਢੀ। ਹਾਂਜੀ।
ਮਤਲਬ ਕਿ ਬਹਾਦਰ ਸਿੰਘ ਤੋਂ ਲੈ ਕੇ ਸੁਨੀਤਾ ਰਾਣੀ ਨੂੰ ਸ਼ਾਮਲ ਕਰਨਾ, ਹਾਕੀ ਦੇ ਵਿੱਚ ਅਜੀਤਪਾਲ ਸਿੰਘ, ਹਰਚਰਨ ਸਿੰਘ ਨੂੰ ਸ਼ਾਮਲ ਕਰਨਾ, ਸੁਰਿੰਦਰ ਸੋਢੀ ਨੂੰ ਸ਼ਾਮਲ ਕਰਨਾ। ਫਿਰ ਮਤਲਬ ਕਿ ਜੇ ਗੱਲ ਕੀਤੀ ਜਾਵੇ ਕੁੜੀਆਂ ਦੇ ਵਿੱਚ ਅੰਜੂ ਮੌਦਗਿਲ ਨੂੰ ਸ਼ਾਮਲ ਕਰਨਾ ਗਾ, ਤੇ ਰੈਸਲਿੰਗ ਦੇ ਵਿੱਚ ਪਰਵਿੰਦਰ ਚੀਮੇ ਨੂੰ ਕਰਨਾ, ਕੇਸਰ ਚੀਮੇ ਨੂੰ ਕਰਨਾ ਸ਼ਾਮਲ, ਤੇ ਕ੍ਰਿਕਟ ਦੇ ਵਿੱਚ ਬਿਸ਼ਨ ਸਿੰਘ ਬੇਦੀ ਨੂੰ ਸ਼ਾਮਲ ਕਰਨਾ। ਤੇ ਬਹੁਤ ਖਿਡਾਰੀ ਨੇ ਜਿਹੜੇ ਅਗਲੇ ਪਾਰਟ 'ਚ ਆਉਣਗੇ। ਉੱਧਰੋਂ ਵੀ ਕਲੀਮੁੱਲਾ ਆਊਗਾ, ਤੌਫੀਕ ਦਾਰ, ਮੁਨੀਰ ਦਾਰ, ਤਨਵੀਰ ਦਾਰ ਆਉਣਗੇ। ਤੇ ਅਗਲੀ ਕਿਸ਼ਤ ਬੜੀ ਲੰਬੀ ਲੰਬੀ ਆ, ਮੋਇਨ ਖਾਨ ਆਏਗਾ ਤੇ ਹੋਰ ਵੀ ਖਿਡਾਰੀਆਂ ਦੇ ਮੇਰੀ ਕੋਸ਼ਿਸ਼ ਆ, ਕਿੱਕਰ ਸਿੰਘ ਭਲਵਾਨ ਤੇ ਵੀ ਆਊਗਾ। ਤੇ ਅਗਲੇ ਮਤਲਬ ਕਿ ਮੇਰਾ ਟਾਰਗੇਟ ਹੈ ਵੀ ਘੱਟੋ ਘੱਟ ਮੈਂ 100 ਖਿਡਾਰੀ ਚੜ੍ਹਦੇ ਤੇ ਲਹਿੰਦੇ ਪੰਜਾਬ ਦੇ ਲਿਖਾਂ।
ਕਿਆ ਬਾਤ ਹੈ।
ਤੇ ਇੱਕ ਇਹਦੇ ਵਿੱਚ ਮੈਨੂੰ ਹੋਰ ਵੀ ਬੜੀ ਗੱਲ, ਜਦੋਂ ਕਿਤਾਬ ਛਪ ਰਹੀ ਸੀ ਤਾਂ ਤੁਸੀਂ ਕਿਤਾਬ ਦਾ ਇਹ ਟਾਈਟਲ ਦੇਖੋਗੇ ਨਾ ਜੀ।
ਹਾਂਜੀ।
ਇਹਦੇ ਕਿਤਾਬ ਦੇ ਟਾਈਟਲ ਦੇ ਸਾਂਝੇ ਪੰਜਾਬ ਦਾ ਨਕਸ਼ਾ, ਲਹਿੰਦਾ ਪੰਜਾਬ ਤਾਂ ਆ ਹੀ ਗਿਆ, ਚੜ੍ਹਦੇ ਪੰਜਾਬ ਦੇ ਨਾਲ ਹਰਿਆਣਾ ਤੇ ਹਿਮਾਚਲ ਵੀ ਆ ਗਿਆ, ਜਿਹੜਾ 47 ਤੋਂ ਪਹਿਲਾਂ ਸੀਗਾ।
ਕਿਆ ਬਾਤ।
ਤੇ ਇੱਕ ਮੇਰੇ ਇਹ ਦਿਮਾਗ 'ਚ ਆਇਆ ਵੀ ਜੇ ਚੜ੍ਹਦੇ ਪੰਜਾਬ ਤੇ ਲਹਿੰਦਾ ਪੰਜਾਬ ਕਰਦੇ ਆ ਤਾਂ ਇੱਕ ਉਹ ਪੰਜਾਬ ਜਿਹੜਾ ਸਾਂਝੇ ਪੰਜਾਬ ਦਾ ਹਿੱਸਾ ਸੀ, ਹਰਿਆਣਾ, ਆਪਣੇ ਨੀਰਜ ਚੋਪੜਾ ਹੁਣੀ, ਮਤਲਬ ਕਿ ਵਿਨੇਸ਼ ਫੋਗਟ, ਮਤਲਬ ਕਿ ਜਿਹੜੇ ਹਰਿਆਣੇ ਦੇ ਪਲੇਅਰ ਨੇ। ਫਿਰ ਹਿਮਾਚਲ ਦੇ ਪਲੇਅਰ ਲੈਣੇ ਆ ਮੈਂ, ਮਤਲਬ ਕਿ ਜਿਹਨੇ ਚਰਨਜੀਤ ਸਿੰਘ ਹਿਮਾਚਲ ਦੇ ਜੰਮਪਲ ਪੰਜਾਬ ਦੇ ਰਹਿੰਦੇ ਸੀਗੇ, ਉਹ ਲੈਣੇ ਆ, ਵੀ ਜਿਨ੍ਹਾਂ ਨੇ ਹਿਮਾਚਲ ਦਾ ਤੇ ਹਰਿਆਣੇ ਦੇ ਜੰਮਪਲ ਨੇ ਪਰ ਸਾਂਝੇ ਪੰਜਾਬ ਦੇ ਨੇ। ਇਸ ਕਰਕੇ ਪੰਜਾਬ ਦਾ ਸਾਰਾ, ਮਤਲਬ ਕਿ ਪ੍ਰਿੰਸੀਪਲ ਸਰਵਨ ਸਿੰਘ ਇੱਕ ਬੜੀ ਸੋਹਣੀ ਗੱਲ ਕਹਿੰਦੇ ਹੁੰਦੇ ਸੀਗੇ, ਕਹਿੰਦੇ ਕਿ ਪੰਜਾਬੀਆਂ ਦੀ ਓਲੰਪਿਕ ਹੋਣੀ ਚਾਹੀਦੀ ਆ, ਜਿਹਦੇ ਵਿੱਚ ਇੰਡੀਆ ਦੇ ਪੰਜਾਬੀ ਵੀ ਖੇਡਣ, ਪਾਕਿਸਤਾਨ ਦੇ ਪੰਜਾਬੀ ਵੀ ਖੇਡਣ, ਕੈਨੇਡਾ, ਅਮਰੀਕਾ, ਕੀਨੀਆ ਦੇ, ਆਸਟ੍ਰੇਲੀਆ ਦੇ ਪੰਜਾਬੀ ਵੀ ਖੇਡਣ।
ਕਿਆ ਬਾਤ ਹੈ।
ਪੰਜਾਬੀ ਓਲੰਪਿਕਸ ਹੋਣੀ ਚਾਹੀਦੀ ਆ। ਜਿਵੇਂ ਆਸਟ੍ਰੇਲੀਆ, ਕੈਨੇਡਾ ਤੇ ਨਿਊਜ਼ੀਲੈਂਡ ਦੇ ਵਿੱਚ ਸਿੱਖ ਖੇਡਾਂ ਹੁੰਦੀਆਂ ਨਾ, ਇੱਕ ਪੰਜਾਬੀਆਂ ਦੀ ਓਲੰਪਿਕਸ ਹੋਣੀ ਚਾਹੀਦੀ ਆ। ਤੇ ਇਸ ਕਰਕੇ ਇਹ ਮੇਰਾ ਆਉਣ ਵਾਲੇ ਸਮੇਂ 'ਚ ਟਾਰਗੇਟ ਆ। ਪਰ ਇਹ ਬੜਾ ਮੈਂ ਖੁਸ਼ਨਸੀਬ ਸਮਝਦਾ ਵੀ ਲਾਹੌਰ ਦੇ ਵਿੱਚ ਇਹਨੂੰ ਰਿਲੀਜ਼ ਕਰਨ ਦਾ ਸਬੱਬ ਬਣਿਆ ਸਾਂਝੇ ਪੰਜਾਬ ਦੀ ਕਿਤਾਬ ਨੂੰ, ਕਿਉਂਕਿ ਸਾਂਝੇ ਪੰਜਾਬ ਦੀ ਰਾਜਧਾਨੀ ਵੀ ਲਾਹੌਰ ਹੀ ਸੀ ਨਾ ਜੀ।
ਕਿਆ ਬਾਤ।
ਸਾਡਾ ਸੈਂਟਰ ਤਾਂ ਲਾਹੌਰ ਹੀ ਸੀ ਉਦੋਂ। ਤੇ ਸ਼ਾਹਮੁਖੀ ਤੇ ਗੁਰਮੁਖੀ ਦੇ ਵਿੱਚ ਇਕੱਠੀ ਰਿਲੀਜ਼ ਕੀਤੀ ਆ। ਤੇ ਇਸ ਕਰਕੇ ਸਾਂਝੇ ਪੰਜਾਬ ਦੇ ਬਾਰੇ ਇਹ ਵੀ ਜਿੰਨਾ ਲਿਖਿਆ ਜਾਵੇ, ਕਿਹਾ ਜਾਵੇ ਥੋੜ੍ਹਾ ਗਾ।
ਜਿੰਨਾ ਕਿਹਾ ਜਾਵੇ ਥੋੜ੍ਹਾ।
ਪ੍ਰਿੰਸੀਪਲ ਸਰਵਨ ਸਿੰਘ ਗੱਲਾਂ ਸੁਣਾਉਂਦੇ ਸੀ, ਉਹਨਾਂ ਨੇ ਕਿਤਾਬ ਦੇ ਵਿੱਚ ਵੀ ਲਿਖਿਆ ਕਿ ਮੇਰੀ ਦਿਲ ਦੀ ਰੀਝ ਸੀ ਪਰ ਮੇਰੇ ਸ਼ਾਗਿਰਦ ਨੇ ਪੂਰੀ ਕੀਤੀ ਆ। ਤੇ ਸ਼ਮਸ਼ੇਰ ਸੰਧੂ ਨੇ ਇੱਕ ਵਾਰੀ ਲਿਖੀ ਸੀ ਕਿਤਾਬ ਲੋਕ ਸੁਰਾਂ ਤੇ ਸੁਰ ਦਰਿਆਓਂ ਪਾਰ ਤੇ।
ਕਿਆ ਬਾਤ।
ਮਤਲਬ ਕਿ ਉਹਦੇ ਵਿੱਚ ਜਿੰਨੇ ਪਾਕਿਸਤਾਨ ਦੇ ਸਿੰਗਰ ਸੀ, ਆਲਮ ਲੋਹਾਰ ਵਗੈਰਾ, ਉਹਨਾਂ ਤੇ ਵੀ ਲਿਖਿਆ ਤੇ ਇੱਧਰ ਯਮਲੇ ਜੱਟ ਤੇ ਵੀ ਲਿਖਿਆ ਸੀਗਾ, ਉਹ ਗਾਇਕਾਂ ਤੇ ਲਿਖਿਆ ਸੀਗਾ। ਤੇ ਇਹ ਮੇਰੀ ਖਿਡਾਰੀਆਂ ਤੇ ਮੈਨੂੰ ਸਬੱਬ ਬਣਿਆ।
ਸਹਿਣੇ ਦੇ ਪਿੰਡੋਂ ਪਲ ਕੇ ਉਸ ਨਹਿਰ ਜਾਂਦੀ ਹੈ, ਨਹਿਰਾਂ ਸਾਰੇ ਸਾਂਝੇ ਪੰਜਾਬਾਂ ਨੂੰ, ਪੰਜਾਬ ਨੂੰ ਜੋੜਦੀਆਂ।
ਉਸ ਨਹਿਰ ਦੇ ਪਾਣੀ ਦਾ ਸਿੰਜਿਆ ਨਵਦੀਪ ਗਿੱਲ ਜਦੋਂ ਸਾਂਝੇ ਪੰਜਾਬ ਦੀ ਰਾਜਧਾਨੀ ਬੈਠ ਕੇ ਕੀ ਅਨੁਭਵ ਕਰਦਾ ਹੈ?
ਦੇਖੋ ਜੀ, ਪੰਜ ਆਬ ਨਾਂ ਹੀ ਆਬ ਪਾਣੀ ਤੋਂ ਬਣਿਆ। ਮਤਲਬ ਕਿ ਹੁਣ ਤਾਂ ਜੇ ਅਸਲ 'ਚ ਸਾਂਝਾ ਪੰਜਾਬ ਹੀ ਪੰਜ ਆਬ ਆ, ਆਮ ਕਹਿੰਦੇ ਨਾ ਢਾਈ ਢਾਈ ਆਬ ਰਹਿ ਗਏ ਹੁਣ ਤਾਂ ਦੋਨੇ ਪਾਸੇ। ਤੇ ਇਸ ਕਰਕੇ ਵੈਸੇ ਵੀ ਨਾ ਮਨੁੱਖ ਦੇ ਸਰੀਰ 'ਚ ਪਾਣੀ ਦੀ ਮਾਤਰਾ ਵੱਧ ਹੁੰਦੀ ਆ, ਪਾਣੀ ਨਾਲ ਮਨੁੱਖ ਦਾ ਬਹੁਤ ਲਗਾਅ ਹੁੰਦਾ ਗਾ। ਮੈਨੂੰ ਵੀ ਪਾਣੀ ਬਹੁਤ ਖਿੱਚਦਾ ਗਾ ਅਤੇ ਇਹ ਵੀ ਹੋ ਸਕਦਾ ਕਾਰਨ ਵੀ ਨਹਿਰ ਕੰਢੇ ਸਾਡਾ ਪਿੰਡ ਆ ਛਹਿਣਾ, ਉੱਥੋਂ ਦੇ ਜੰਮਪਲ ਆ, ਅਤੇ ਇਸ ਕਰਕੇ ਫਿਰ ਸਾਡੇ
ਉਹ ਅੰਦਰ ਵਸਦਾ ਪਾਣੀ ਪਾਣੀਆਂ ਨੂੰ ਜੋੜ ਲਿਆ ਹੈ।
ਪਾਣੀਆਂ ਜੋੜਦਾ ਜੀ, ਨਹਿਰਾਂ ਦੀ ਸਾਂਝ ਆ। ਮਤਲਬ ਕਿ ਨਹਿਰਾਂ ਨੇ ਸਿੰਜਿਆ ਪੰਜਾਬ ਨੂੰ। ਮਤਲਬ ਕਿ ਜਿਹੜਾ ਉਹ ਗੱਲ ਕਰਦੇ ਨਾ, ਸੰਦਲਬਾਰ ਦਾ ਇਲਾਕਾ ਸੀ, ਬੇਆਬਾਦ ਸੀ, ਮਤਲਬ ਕਿ ਬੰਜਰ ਸੀ, ਤਾਂ ਨਹਿਰਾਂ ਨਿਕਲੀਆਂ ਅਤੇ ਨਹਿਰਾਂ ਨੇ ਇਲਾਕਾ ਆਬਾਦ ਕੀਤਾ। ਅਤੇ ਨਹਿਰਾਂ ਦੀਆਂ ਪਟੜੀਆਂ ਦੁਆਲੇ ਖਿਡਾਰੀ ਮਤਲਬ ਕਿ ਭੱਜਦੇ ਰਹੇ ਆ, ਰੇਲ ਦੀਆਂ ਪਟੜੀਆਂ ਦੁਆਲੇ ਭੱਜਦੇ ਰਹੇ ਆ। ਅੱਗੇ ਇਹੀ ਟਰੈਕ ਹੁੰਦੇ ਸੀਗੇ, ਹੁਣ ਤਾਂ ਸਿੰਥੈਟਿਕ ਟਰੈਕ ਆ ਗਏ ਨਾ। ਅਤੇ ਬਾਕੀ ਨਹਿਰ ਨਾਲ ਕਿੱਡਾ ਵੱਡਾ ਦੇਖੋ ਰਿਸ਼ਤਾ।
ਇਹ ਆਰਗੈਨਿਕ ਟਰੈਕ ਸੀਗੇ।
ਬਲਵੰਤ ਗਾਰਗੀ ਜਨਮ ਛਹਿਣੇ ਹੋਇਆ, ਨਹਿਰੀ ਰਾਮ ਕੋਠੀ 'ਚ। ਬਲਵੰਤ ਗਾਰਗੀ ਛਹਿਣੇ ਦਾ ਤਾਂ ਹੈ ਨਹੀਂ ਸੀ, ਪਰ ਉਹਦੇ ਫਾਦਰ ਤਾਰ ਬਾਬੂ ਸੀ ਨਹਿਰੀ ਰਾਮ ਕੋਠੀ 'ਚ, ਇਰੀਗੇਸ਼ਨ ਮਹਿਕਮੇ। ਤਾਂ ਨਹਿਰੀ ਰਾਮ ਘਰ 'ਚ ਬਲਵੰਤ ਗਾਰਗੀ ਨਹਿਰ ਦੇ ਕੰਢੇ ਪੈਦਾ ਹੋਇਆ। ਇਹ ਮੈਂ ਤਾਂ ਕਹਿੰਦਾ ਬਖਸ਼ਿਸ਼ ਆ ਸਾਡੇ ਇਲਾਕੇ ਨੂੰ ਵੀ ਬਲਵੰਤ ਗਾਰਗੀ ਦਾ। ਉਹ ਮੈਂ ਕਿਸੇ ਨੂੰ ਹੁੱਬ ਕੇ ਕਹਿੰਦਾ ਹੁੰਦਾ ਸਾਹਿਤਕ ਹਲਕਿਆਂ 'ਚ ਵੀ ਗਲਤੀ ਹੈ ਗੱਲ, ਮੇਰਾ ਬਰਨਾਲਾ ਇਲਾਕਾ ਸ਼ਹਿਰ ਦੀ ਰਾਜਧਾਨੀ, ਛਹਿਣੇ ਦਾ ਮੇਰਾ ਪਿੰਡ ਆ ਜਿੱਥੋਂ ਬਲਵੰਤ ਗਾਰਗੀ ਜਨਮ ਹੋਇਆ। ਮੇਰੀ ਜਦੋਂ ਇੰਟਰਵਿਊ ਹੋਈ ਸੀ ਮੇਰੀ PRO ਦੀ, ਉਹ 'ਚ ਮੈਨੂੰ ਕੁਐਸਚਨ ਕੀਤਾ ਸੀ ਰਮੇਸ਼ ਵਿਨਾਇਕ ਜੀ ਨੇ, ਜਿਹੜੇ ਹਿੰਦੁਸਤਾਨ ਟਾਈਮ ਦੇ ਐਡੀਟਰ ਨੇ, ਉਹ ਇੰਟਰਵਿਊ ਪੈਨਲ ਸੀ।
ਕਿਆ ਬਾਤ।
ਕਹਿੰਦੇ ਤੁਹਾਡਾ ਕਿਹੜਾ ਪਿੰਡ ਆ? ਮੈਂ ਕਿਹਾ ਛਹਿਣਾ। ਤੁਹਾਡੇ ਪਿੰਡ ਦਾ ਕੋਈ ਖਾਸ ਨਾਮ? ਮੈਂ ਜੀ ਬਲਵੰਤ ਗਾਰਗੀ ਜਨਮ ਹੋਇਆ। ਇਸ ਕਰਕੇ ਇੱਕ ਨਾਮ ਹੁੰਦਾ, ਇਸ ਕਰਕੇ ਨਹਿਰਾਂ ਨਾਲ ਬੜਾ ਗੂੜਾ ਰਿਸ਼ਤਾ ਹੈਗਾ ਜੀ। ਮਤਲਬ ਕਿ
ਇਹ ਕਿਤਾਬ 'ਚ ਜਦੋਂ ਬੰਦਾ ਲਿਖਦਾ ਹੈ, ਰਾਤਾਂ ਝਾਕਣੀਆਂ ਪੈਂਦੀਆਂ, ਮੁਸ਼ਕਲਾਂ ਜਾਂ ਕੋਈ ਇਹੋ ਜਿਹੀ ਚੀਜ਼ ਲਿਖਦਿਆਂ ਨੂੰ ਕਹਿੰਦੇ ਹੁੰਦੇ ਨਾ ਵੀ ਜਦੋਂ ਕੁੜੀ ਦਾ ਦਾਜ ਬਣਦਾ ਤੇ ਫੁਲਕਾਰੀ ਕੱਢਦੇ ਕੱਢਦੇ ਕਦੇ ਕਦੇ ਸੂਈਆਂ ਪੋਟਿਆਂ 'ਚ ਵੱਜ ਜਾਂਦੀਆਂ, ਲਿਖਦਿਆਂ ਲਿਖਦਿਆਂ 'ਚ ਪੋਟਿਆਂ 'ਚ ਕਿਤੇ ਸੂਈ ਵੱਜੀ ਹੋਵੇ।
ਸੂਈ ਦਾ ਐਸਐਸ ਇਹ ਵੀ ਮੈਨੂੰ ਸਭ ਤੋਂ ਬੜੀ ਦਿੱਕਤ ਨਹੀਂ ਕਹੂੰਗਾ ਵੀ ਮੈਨੂੰ ਆਈ ਲੋੜ ਵੀ ਮੈਨੂੰ ਸਟਰਗਲ ਕਰਨੀ ਪਈ ਪਾਕਿਸਤਾਨ ਦੇ ਖਿਡਾਰੀਆਂ ਦੇ ਮੈਟਰ ਇਕੱਠਾ ਕਰਨ ਬਾਰੇ, ਕਿਉਂਕਿ ਇੱਕ ਤਾਂ ਜੇ ਉਹਨਾਂ ਦਾ ਮੈਟਰ ਕੋਈ ਨੈੱਟ 'ਤੇ ਸੀ ਉਰਦੂ ਜਾਂ ਸ਼ਾਹਮੁਖੀ 'ਚ, ਉਹ ਆਪਾਂ ਦੇਖ ਵੀ ਨਹੀਂ ਸਕਦੇ ਸੀ, ਇਹ ਫੋਟੋ ਤੋਂ ਪਤਾ ਲੱਗਦਾ ਸੀ ਵੀ ਉਹਦੇ ਬਾਰੇ ਲਿਖਿਆ। ਅਤੇ ਦੂਜਾ ਉਹਨਾਂ ਦੇ ਮੈਟਰ ਦੀ ਪ੍ਰੋਬਲਮ ਸੀ। ਇਸੇ ਕਰਕੇ ਮੇਰਾ ਲਾਹੌਰ ਆਉਣ ਦਾ ਸਬੱਬ ਬਣਿਆ ਵੀ ਇਹਨਾਂ ਖਿਡਾਰੀਆਂ ਦਾ ਰਾਬਤਾ ਕੀਤਾ ਜਾਵੇ। ਸ਼ੇਰਵਾਨੀ ਸਾਹਿਬ ਖਿਡਾਰੀਆਂ ਨਾਲ ਮਿਲਾ ਰਹੇ ਸਾਨੂੰ ਅਤੇ ਉਹਨਾਂ ਨਾਲ ਕੰਟੈਕਟ ਹੋ ਜਾਊਗਾ, ਉਹਨਾਂ ਦੇ ਮੈਟਰ ਮੈਨੂੰ ਮਿਲ ਜਾਇਆ ਕਰੇਗਾ।
ਜੀ।
ਇਹੀ ਪ੍ਰੋਬਲਮ ਆਈ ਸੀ, ਇਸੇ ਕਰਕੇ ਮੈਂ ਹਜੇ 15-15 ਖਿਡਾਰੀ ਲਏ। ਨਹੀਂ ਹੋ ਸਕਦਾ ਸੀ ਪਹਿਲੀ ਕਿਤਾਬ ਜੀ 25-25 ਲੈ ਲੈਂਦਾ ਮੈਂ, 25-25 50 ਕਰ ਦਿੰਦਾ ਪੂਰੇ, ਪਰ ਹਜੇ ਮੇਰੇ ਕੋਲ 15 ਖਿਡਾਰੀਆਂ ਦਾ ਡਾਟਾ ਸੀਗਾ। ਅਤੇ ਮੈਨੂੰ ਕਈਆਂ ਨੇ ਪੁੱਛਿਆ 15 ਹੀ ਕਿਉਂ? ਮੈਂ ਕਿਹਾ ਵੀ ਕਿਲੋਮੀਟਰ ਦਾ ਪਤਾ ਨਹੀਂ, ਉਹ ਕਹਿੰਦੇ ਆ ਵੀ ਵਾਹਗੇ ਤੋਂ 15 ਮੀਲ ਹੀ ਲਾਹੌਰ ਆ, 15 ਮੀਲ ਹੀ ਅੰਮ੍ਰਿਤਸਰ ਆ।
ਆਏ ਹਾਏ, ਕਿਆ ਬਾਤ ਹੈ,
ਅਤੇ ਮੈਂ ਕਿਹਾ 15-16 ਮੀਲ ਆ, ਫਿਰ ਮੈਂ 15-15 ਲੈ ਲੈਣੇ ਭਾਈ, ਮੈਂ ਕਿਹਾ ਦੋਨੋਂ ਕਿਤਾਬਾਂ ਦੇ।
ਕਿਆ ਬਾਤ ਹੈ।
ਇਸ ਕਰਕੇ ਇਹ ਸੀਗਾ ਇਸ ਕਰਕੇ ਵੀ ਇਹ ਕਿਤਾਬ 'ਚ ਮੈਨੂੰ ਇਹ ਆ ਵੀ ਹੁਣ ਲਾਹੌਰ ਦੀ ਫੇਰੀ ਤੋਂ ਬਾਅਦ ਮੈਨੂੰ ਲੱਗਦਾ ਵੀ ਮੈਨੂੰ ਪਾਕਿਸਤਾਨ ਖਿਡਾਰੀਆਂ ਦੀ ਮੈਟਰ ਦੀ ਕਮੀ ਨਹੀਂ ਆਊਗੀ। ਇੰਟਰਨੈਟ ਤੋਂ ਮਸਾਲਾ ਮਿਲ ਜਾਂਦਾ, ਇੰਟਰਵਿਊ ਸੁਣਨੀਆਂ ਪੈਂਦੀਆਂ, ਜਿਵੇਂ ਤੁਸੀਂ ਅੱਜ ਇੰਟਰਵਿਊ ਕਰ ਰਹੇ ਹੋ, ਜਿਵੇਂ ਇੰਟਰਵਿਊਜ਼ ਅੱਜ ਕੱਲ੍ਹ YouTube 'ਤੇ ਦੇਖਦੇ ਆ। ਮੈਂ ਸਮੀਉੱਲਾ ਦੇ ਆਰਟੀਕਲ ਲਿਖ ਰਿਹਾ ਸੀ, ਬਹਾਵਲਪੁਰ ਦੇ ਜੋ ਸੀਗੇ, ਉਹਨਾਂ ਦੇ ਜਦੋਂ ਮੈਂ ਆਰਟੀਕਲ 'ਚ ਇੰਟਰਵਿਊ ਪੜ੍ਹੀਆਂ, ਉਹ ਇੰਟਰਵਿਊਆਂ ਪੂਰੀਆਂ ਸੁਣ ਕੇ ਉਹਨਾਂ 'ਚ ਮੈਟਰ ਲੱਭਦਾ ਰਿਹਾ ਅਤੇ ਹੁਣ ਉੱਥੇ ਜਾ ਕੇ ਮੈਟਰ ਮਿਲ ਜੂ, ਕੰਟੈਕਟ ਨੰਬਰ ਮਿਲ ਜਾਣਗੇ। ਇਹ ਮੈਨੂੰ ਦਿੱਕਤ ਨਹੀਂ ਆਊਗੀ ਅਗਲੀ ਵਾਰ ਨੂੰ ਇਸ ਕਰਕੇ। ਪਰ ਮੈਨੂੰ ਦਿੱਕਤ ਨਹੀਂ ਕਹੂੰਗਾ, ਮੈਂ ਇੰਜੋਏ ਕੀਤਾ ਇਸ ਚੀਜ਼ ਨੂੰ, ਪੂਰੇ ਫੀਲਡ ਨੂੰ।
ਆਖਰੀ ਸਵਾਲ, 14ਵੀਂ ਕਿਤਾਬ ਹੈ, 14ਵੀਂ ਦੇ ਚੰਦ ਵਰਗੀ, 13 ਲਿਖੀਆਂ, ਪੁੱਤਾਂ ਵਰਗੀ ਹੁੰਦੀ ਹੈ, ਧੀਆਂ ਪੁੱਤਾਂ ਵਰਗੀਆਂ ਕਿਤਾਬਾਂ, ਅੱਜ ਕੀ ਮਹਿਸੂਸ ਕਰਦੇ ਹੋ?
ਦੇਖੋ ਜੀ, ਸਾਰੀਆਂ ਕਿਤਾਬਾਂ ਬੜੀਆਂ ਦਿਲ ਦੇ ਨੇੜੇ ਆ, ਪਰ ਉੱਡਣਾ ਬਾਜ਼ ਨੂੰ ਮੈਂ ਬਹੁਤ ਪਿਆਰ ਕਰਦਾ, ਜਿਹਨੇ ਮੈਨੂੰ ਪਛਾਣ ਦਿੱਤੀ, ਜਿਹਨੂੰ ਭਾਸ਼ਾ ਵਿਭਾਗ ਦਾ ਅਵਾਰਡ ਵੀ ਮਿਲਿਆ। ਅਤੇ ਪਰ ਇਹ ਕਿਤਾਬ ਵੀ ਹੁਣ ਮੈਨੂੰ ਲੱਗਦਾ ਵੀ ਉੱਡਣਾ ਬਾਜ਼ ਦੇ ਮੁਕਾਬਲੇ ਦੀ ਕਿਤਾਬ ਮੈਂ ਮੰਨਦਾ।
ਉਸ ਪਰਾਂ ਨਾਲ ਉੱਡੂਗੀ।
ਇਸ ਕਰਕੇ ਕਿਉਂਕਿ ਜਿਸ ਤਰ੍ਹਾਂ ਦਾ ਟੌਪਿਕ ਚੁਣਿਆ ਗਿਆ, ਮਤਲਬ ਕਿ ਮੇਰੇ ਗੁਰੂ ਦਾ ਇਹ ਗੱਲ ਕਹਿਣਾ, ਪ੍ਰਿੰਸੀਪਲ ਸਰਵਨ ਸਿੰਘ ਦਾ, ਵੀ ਮੇਰੀ ਵੀ ਦਿਲੀ ਇੱਛਾ ਸੀ ਮੈਂ ਚੜ੍ਹਦੇ ਲਹਿੰਦੇ ਪੰਜਾਬ 'ਤੇ ਕੋਈ ਲਿਖਾਂ, ਪਰ ਉਹ ਮੇਰੀ ਰੀਝ ਮੇਰੇ ਸ਼ਾਗਿਰਦ ਨੇ ਪੂਰੀ ਕੀਤੀ ਹੈ, ਬਰਖੁਰਦਾਰ ਨੇ ਕੀਤੀ ਆ। ਤਾਂ ਇੱਕ ਗੁਰੂ ਕਿਸੇ ਕਹਵੇ ਵੀ ਇਹ ਚੀਜ਼ ਮੈਂ ਕਰਨੀ ਚਾਹੁੰਦਾ ਸੀ ਅਤੇ ਪਰ ਮੇਰੇ ਸ਼ਾਗਿਰਦ ਨੇ ਕੀਤੀ ਆ, ਅਤੇ ਮੈਨੂੰ ਲੱਗਦਾ ਇਸ ਤੋਂ ਵੱਡਾ ਮੇਰੇ ਲਈ ਕੋਈ ਇਨਾਮ ਨਹੀਂ ਹੋਊਗਾ। ਅਤੇ ਲਾਹੌਰ 'ਚ ਰਿਲੀਜ਼ ਹੋਣੀ, ਸ਼ਾਹਮੁਖੀ 'ਚ ਵੀ ਛਪਣੀ, ਪਹਿਲੀ ਵਾਰ ਮੇਰੀ ਕਿਤਾਬ ਕੋਈ ਦੂਜੀ ਲੈਂਗੁਏਜ ਨਾਲ ਛਪ ਰਹੀ ਆ। ਹਾਲਾਂਕਿ ਉੱਡਣਾ ਬਾਜ਼ ਦੀ ਵੀ ਪਲੈਨਿੰਗ ਆ ਹਿੰਦੀ ਜਾਂ ਅੰਗਰੇਜ਼ੀ 'ਚ ਕੀਤੀ ਜਾਵੇ, ਪਰ ਇਹ ਸ਼ਾਹਮੁਖੀ 'ਚ ਹੋ ਰਹੀ ਆ, ਇਹ ਉਦੋਂ ਵੀ ਪੁੰਨਤ ਦੀ ਗੱਲ ਆ। ਅਤੇ ਦੋਨੇ ਪੰਜਾਬਾਂ ਦੀ ਸਾਂਝੀ ਕਿਤਾਬ ਆ। ਅਤੇ ਇੱਕ ਮੈਂ ਦੱਸਾਂ, ਮੇਰਾ ਨਾ ਕਿਤਾਬ ਦਾ ਟਾਈਟਲ ਮੇਰੇ ਫਾਦਰ ਸਾਹਿਬ ਨੇ ਸੁਜੈਸਟ ਕੀਤਾ, ਸ਼ਾਹ ਸਵਾਰ, ਕਿਉਂਕਿ ਨਾ ਉਹ ਅਕਸਰ ਕੋਈ ਨਾ ਤੁਹਾਡੇ ਦਿਲ ਦੇ ਨੇੜੇ ਸ਼ਬਦ ਹੁੰਦੇ ਆ, ਮਤਲਬ ਕਿ ਉਹਨਾਂ ਦੇ ਦਿਲ ਦੇ ਬਹੁਤ ਨੇੜੇ ਆ ਸ਼ਾਹ ਸਵਾਰ। ਕੋਈ ਗੱਲ ਚੱਲਦੀ ਹੁੰਦੀ ਹੈ ਨਾ, ਸ਼ਾਹ ਸਵਾਰ, ਮਤਲਬ ਕਿ ਵੈਸੇ ਵੀ ਸਾਡੇ ਕਹਿੰਦੇ ਹੁੰਦੇ ਆ, ਗਿਰਤੇ ਹੈ ਸ਼ਾਹ ਸਵਾਰ ਹੀ ਮੈਦਾਨ ਜੰਗ ਉਹ ਕਿਆ ਕਰੇਂਗੇ ਜੋ ਘੁਟਨੋਂ ਕੇ ਬਲ ਚਲੇ, ਮਤਲਬ ਸ਼ਾਹ ਸਵਾਰਾਂ ਬਾਰੇ ਬੜਾ ਕਿਹਾ ਜਾਂਦਾ। ਅਤੇ ਮੇਰੇ ਅੱਜ ਵੀ ਯਾਦ ਆ, 2004 ਦੇ ਅਸੀਂ, ਮੈਂ ਅਤੇ ਮੇਰੇ ਫਾਦਰ ਸਾਹਿਬ ਦੇਖ ਰਹੇ ਸੀਗੇ ਯੂਰੋ ਕੱਪ, ਪਹਿਲੇ ਰਾਊਂਡ 'ਚ ਵੱਡੀਆਂ ਟੀਮਾਂ ਹਾਰ ਗਈਆਂ, ਤਾਂ ਮੇਰੇ ਫਾਦਰ ਸਾਹਿਬ ਕਹਿੰਦੇ ਵੀ ਸ਼ਾਹ ਸਵਾਰ ਲੁੜਕੀ ਜਾਂਦੇ ਆ। ਮੈਂ ਕਿਹਾ ਕੀ ਗੱਲ ਹੋਈ? ਕਹਿੰਦੇ ਸ਼ਾਹ ਸਵਾਰ ਅਸੀਂ ਤਾਂ ਚੈਂਪੀਅਨ ਸੀਗੇ ਅਤੇ ਹੁਣ ਹਾਰ ਗਏ, ਕਿਉਂਕਿ ਜਿਹੜੇ ਸਭ ਤੋਂ ਸਿਖਰਲੇ ਘੋੜੇ ਦੀ ਸਵਾਰੀ ਕਰਦਾ ਸ਼ਾਹ ਸਵਾਰ ਹੁੰਦਾ। ਅਤੇ ਉਹਨਾਂ ਨੇ ਨਾਂ ਦੱਸਿਆ ਸ਼ਾਹ ਸਵਾਰ ਰੱਖਿਆ ਜਾਵੇ। ਅਤੇ ਗੁਰਭਜਨ ਗਿੱਲ ਸਾਹਿਬ ਨੇ ਬੜਾ ਹੈਲਪ ਕੀਤੀ ਕਿਤਾਬ ਦੇ ਹਰ ਚੀਜ਼ 'ਚ। ਉਹਨਾਂ ਦੀ ਇੱਛਾ ਸੀ, ਕਹਿੰਦੇ ਪੰਜ ਆਬ ਦੇ ਖੇਡ ਸ਼ਾਹ ਸਵਾਰ ਨਾਲ ਲਿਖ ਦਈਏ। ਮੈਂ ਕਿਹਾ ਜੀ ਇੰਨਾ ਕੁ ਪਾਠਕਾਂ ਸਿਰ ਛੱਡ ਦਈਏ ਆਪਾਂ, ਟਾਈਟਲ ਦੇਖ ਕੇ ਅਤੇ ਫੋਟੋਆਂ ਦੇਖ ਕੇ ਅੰਦਾਜ਼ਾ ਹੋ ਹੀ ਜਾਊਗਾ, ਦਾਰੇ ਗਾਮੇ ਦੀ ਫੋਟੋ ਲੱਗੀ ਹੋਵੇ, ਕਿਉਂਕਿ ਅਗਲਾ ਪਛਾਣੂਗਾ ਵੀ ਇਹ ਖਿਡਾਰੀ ਹੈ ਨਾ।
ਕਿਆ ਬਾਤ ਹੈ, ਪਿੰਡਾਂ 'ਚ ਖੁੰਡਾਂ 'ਚ ਕਹਿੰਦੇ ਅਗਲਾ ਤਾਂ ਫਲਾਨਾ ਤੂੰ ਦਾਰਾ ਹੈ।
ਦਾਰਾ, ਹਾਂ, ਇਹੀ ਗੱਲ ਸੀ। ਦਾਰਾ ਸਿੰਘ ਨੂੰ ਸ਼ਾਮਲ ਕਰਨ ਦਾ ਇਹੀ ਕਾਰਨ ਆ। ਮੈਂ ਹਮੇਸ਼ਾ ਨਾ, ਮੈਂ ਰਿਸਰਚ ਵੀ ਦੇਖਿਆ, ਸਰਚ ਕਰਦੇ ਅਸੀਂ ਕ੍ਰਾਈਟੀਰੀਆ ਦੀ, ਤੁਸੀਂ ਸਭ ਤੋਂ ਪਹਿਲਾਂ ਸਵਾਲ ਕ੍ਰਾਈਟੀਰੀਆ ਕੀਤਾ ਸੀ। ਦਾਰਾ ਸਿੰਘ ਦੀ ਗੱਲ ਕੀਤੀ ਜਾਵੇ, ਕ੍ਰਾਈਟੀਰੀਆ ਤਾਂ ਦਾਰਾ ਸਿੰਘ ਦਾ ਕੋਈ ਨਹੀਂ, ਨਾ ਕਾਮਨਵੈਲਥ ਨਾ ਏਸ਼ੀਅਨ ਓਲੰਪਿਕ, ਪਰ ਦਾਰਾ ਸਾਡੀ ਤਾਕਤ ਦਾ ਮਿੱਥ ਆ, ਤਾਕਤ ਦਾ ਮਿੱਥ, ਦਾਰਾ ਗਾਮਾ ਤਾਕਤ ਦਾ ਮਿੱਥ ਆ, ਮਿਲਖਾ ਸਿੰਘ ਭੱਜਣ ਦੀ ਮਿੱਥ ਬਣ ਗਿਆ। ਇਸ ਕਰਕੇ ਇਹ ਉਹ ਇੱਛਾ ਸੀਗੀ। ਖਿਡਾਰੀ ਇਹ ਬਹੁਤ ਵੱਡੇ ਖਿਡਾਰੀ ਨੇ, ਵਰਲਡ ਦੇ ਵੱਡੇ ਖਿਡਾਰੀ ਨੇ। ਇਹਨਾਂ 'ਚ ਕੋਈ ਖਿਡਾਰੀ ਆਪਣੇ ਆਪ ਛੋਟਾ ਨਹੀਂ ਹੈ, ਪੰਜਾਬਾਂ ਦੇ ਖਿਡਾਰੀ ਨੇ, ਪਰ ਇਹ ਸ਼ਾਹ ਅਸਵਾਰ ਵਰਲਡ ਜੇਤੂ ਨੇ, ਇਸ ਕਰਕੇ ਵੀ।
ਬਹੁਤ ਬਹੁਤ ਵੱਡੀ ਅਚੀਵਮੈਂਟ ਹੈ, ਭਾਵਨਾਵਾਂ ਨਾਲ ਜੁੜੀ ਹੈ ਤੇ ਮੈਨੂੰ ਲੱਗਦਾ ਕਿ ਆਪਣੇ ਆਪ ਦੇ ਵਿੱਚ ਇੱਕ ਨਵੀਂ ਤੇ ਦਿਲਚਸਪ ਗੱਲ ਹੈ ਤੇ ਪੰਜ ਦਰਿਆ ਇਕੱਠੇ ਕਰਦੀ ਹੈ। ਬਹੁਤ ਚੰਗਾ ਲੱਗਿਆ ਤੇ ਵਧਾਈ ਤੁਹਾਨੂੰ ਇੱਕ ਵਾਰ ਫੇਰ, ਤੁਸੀਂ ਇਹ ਅਨੋਖਾ ਤੇ ਵਧੀਆ ਕਾਰਜ ਕੀਤਾ। ਟਾਈਮ ਦੇਣ ਲਈ ਬਹੁਤ ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ।